ਮੈਂ ਜ਼ਿਆਦਾ ਸਮਾਂ ਨਹੀਂ ਲਊਂਗਾ ਕਿਉਂਕਿ ਮੈਂ ਵੀ ਦਿੱਲੀ ਲਈ ਨਿਕਲਣਾ। ਜਿਵੇਂ ਬਾਬਾ ਜੀ ਨੇ ਕਿਹਾ ਕਿ ਸਾਨੂੰ ਸਭ ਤੋਂ ਪਹਿਲਾਂ ਅ, ਇਹ ਸ਼ੁਰੂਆਤ ਹੈ। ਬਿਲਕੁਲ ਬਾਬਾ ਜੀ, ਇਹ ਇਹ ਸਮਾਗਮ ਸਾਨੂੰ ਐਨਰਜੀ ਦਾ ਕੰਮ ਦੇਣਗੇ। ਅਸੀਂ ਅਗਰ ਇਹਨੂੰ ਸਿੱਖਿਆ ਦੇ ਤੌਰ ਤੇ ਲਵਾਂਗੇ ਤਾਂ ਉੱਪਰ ਪਹੁੰਚ ਜਾਵਾਂਗੇ, ਨਹੀਂ ਤਾਂ ਤੁਸੀਂ ਸਹੀ ਕਿਹਾ, ਬਹੁਤ ਜਣੇ ਆਏ ਤੇ ਬਹੁਤ ਜਣੇ ਚਲੇ ਵੀ ਗਏ ਇੱਥੋਂ। ਤੇ ਮੈਂ ਦੱਸਣਾ ਚਾਹੂੰਗਾ ਜੀ ਕਿ ਜਿਵੇਂ ਅ, ਚਰਨਜੀਤ ਸਰ ਦੱਸ ਰਹੇ ਸੀਗੇ, ਮੈਂ ਜੀਨੀਅਸ ਇੰਟਰਨੈਸ਼ਨਲ ਪਬਲਿਕ ਸਕੂਲ ਦੇ ਵਿੱਚ ਕਰਾਟੇ ਕੋਚ ਦੇ ਜੌਬ ਕਰ ਰਿਹਾ ਤੇ ਉਸ ਤੋਂ ਇਲਾਵਾ ਅ, ਮੈਂ ਬਰੀਫਲੀ ਜੀ ਦੱਸ ਦਵਾਂ ਕਿ ਮੈਂ ਪਹਿਲਾ ਇੰਡੀਅਨ ਹੈ, ਪਹਿਲਾ ਸਿੱਖ ਹੈ, ਪਹਿਲਾ ਪੰਜਾਬੀ ਹੈ ਤੇ ਪਹਿਲਾ ਹੀ ਪੂਰੇ ਵਰਲਡ 'ਚ ਇਹੋ ਜਿਹਾ ਬੰਦਾ ਜਿਹਨੇ ਤਿੰਨ ਗੇਮਾਂ ਦੇ ਵਿੱਚ ਵਰਲਡ ਚੈਂਪੀਅਨ ਦੇ ਟਾਈਟਲ ਜਿੱਤੇ ਨੇ। ਮੈਂ ਪਹਿਲਾ ਵਰਲਡ ਚੈਂਪੀਅਨ ਬਣਿਆ ਦੋ ਹਜ਼ਾਰ ਸਤਾਰਾਂ ਦੇ ਵਿੱਚ ਬਹਿਰੀਨ ਦੇ ਵਿੱਚੋਂ ਅਫਗਾਨਿਸਤਾਨ ਨੂੰ ਹਰਾ ਕੇ, ਮਿਕਸ ਮਾਰਸ਼ਲ ਆਰਟਸ, ਜਿਹਨੂੰ ਕੇਜ ਫਾਈਟਿੰਗ ਬੋਲਦੇ ਆ, ਆਪਾਂ ਪਿੰਜਰੇ ਵਾਲੀ ਲੜਾਈ ਵੀ ਬੋਲਦੇ ਆ। ਤੇ ਦੂਸਰਾ ਮੈਂ ਵਰਲਡ ਚੈਂਪੀਅਨ ਬਣਿਆ ਜਿਊ ਜਿਟਸੂ ਦੇ ਵਿੱਚ, ਬ੍ਰਾਜ਼ੀਲੀਅਨ ਜਿਊ ਜਿਟਸੂ, ਜਿਹਨੂੰ ਸੈਲਫ ਡਿਫੈਂਸ ਦੇ ਤੌਰ ਤੇ ਲਿਆ ਜਾਂਦਾ। ਉਹ ਜਾਪਾਨ ਦੇ ਵਿੱਚ ਪਿਛਲੇ ਸਾਲ ਸਤੰਬਰ ਮਹੀਨੇ ਵਿੱਚ ਵਿੱਚ ਮੈਂ ਫਿਰ ਤੋਂ ਗੋਲਡ ਮੈਡਲ ਜਿੱਤ ਕੇ ਵਰਲਡ ਚੈਂਪੀਅਨ ਬਣਿਆ। ਤੇ ਤੀਸ ਤੇ ਤੀਸਰਾ ਵਰਲਡ ਚੈਂਪੀਅਨ ਮੈਂ ਬਣਿਆ ਜੀ ਮਾਸ ਰੈਸਲਿੰਗ ਮੰਗੋਲੀਆ 'ਚ ਇਸੇ ਸਾਲ। ਤੇ ਇਹ ਉਸ ਤੋਂ ਬਾਅਦ ਜਿਹੜੀ ਯੂ ਐਫ ਸੀ ਹੈ, ਜਿਹਨੂੰ ਅਲਟੀਮੇਟ ਫਾਈਟਿੰਗ ਚੈਂਪੀਅਨਸ਼ਿਪ ਬੋਲਦੇ ਆ, ਉਹਦੇ ਲਈ ਮੈਂ ਥੋੜ੍ਹਾ ਦੱਸੂੰਗਾ ਕਿ ਜਿਹੜੀ ਵੀ ਫਾਈਟਿੰਗ ਗੇਮਸ, ਚਾਹੇ ਉਹ ਬਾਕਸਿੰਗ ਹੈ, ਚਾਹੇ ਉਹ ਕੁਸ਼ਤੀ ਹੈ, ਚਾਹੇ ਕਿਕ ਬਾਕਸਿੰਗ, ਵੁਸ਼ੂ, ਕੋਈ ਵੀ ਕਰਾਟੇ, ਓਲੰਪਿਕ ਗੋਲਡ ਮੈਡਲਿਸਟਾਂ ਦਾ ਸੁਪਨਾ ਹੁੰਦਾ ਹੈ ਕਿ ਜਦੋਂ ਮੈਂ ਓਲੰਪ- ਇੱਕ ਖਿਡਾਰੀ ਦਾ ਸੁਪਨਾ ਹੁੰਦਾ ਹੈ, ਮੈਂ ਇਹਨਾਂ ਫਾਈਟਿੰਗ ਗੇਮਸ ਦੇ ਵਿੱਚ ਗੋਲਡ ਜਿੱਤਾਂ ਓਲੰਪਿਕ ਚੋਂ, ਤਾਂ ਕਿ ਮੇਰੀ ਯੂ ਐਫ ਸੀ ਦੇ ਵਿੱਚ ਸਿਲੈਕਸ਼ਨ ਹੋ ਸਕੇ। ਯੂ ਐਫ ਸੀ ਬਹੁਤ ਵੱਡਾ ਪਲੇਟਫਾਰਮ ਹੈ ਜਿੱਥੇ ਬਹੁਤ ਜ਼ਿਆਦਾ ਪੈਸਾ ਮਿਲਦਾ ਹੈ ਖਿਡਾਰੀ ਨੂੰ। ਤੇ ਯੂ ਐਫ ਸੀ ਦੀ ਹੀ ਇੱਕ ਪ੍ਰਮੋਸ਼ਨ ਆ ਪਾਵਰ ਸਲੈਪ, ਜਿਹੜੀ ਵੈਸੇ ਤਾਂ ਰਸ਼ੀਆ ਦੇ ਵਿੱਚ ਪਾਵਰ ਸਲੈਪ ਜਿਵੇਂ ਆਪਣੇ ਕੁਸ਼ਤੀ ਦੰਗਲ ਜਾਂ ਕਬੱਡੀ ਕ- ਕੱਪ ਹੁੰਦੇ ਨੇ, ਇੱਦਾਂ ਹੀ ਰਸ਼ੀਆ ਦੇ ਵਿੱਚ ਪਿੰਡ ਪਿੰਡ 'ਚ ਹੁੰਦੀ ਹੈ। ਤਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹਨਾਂ ਨੇ ਆਪਣੇ ਰਸ਼ੀਆ ਲੈਵਲ ਦੇ ਉੱਪਰ ਇਹਨੂੰ ਰਿਕੋਗਨਾਈਜ਼ ਕੀਤਾ ਤੇ ਜਿਹਦੇ ਜਦੋਂ ਰਿਕੋਗਨਾਈਜ਼ ਹੋਈ ਤਾਂ ਅ, ਜਦੋਂ ਸੋਸ਼ਲ ਮੀਡੀਆ ਤੇ ਆਈ ਤਾਂ ਯੂ ਐਫ ਸੀ ਦਾ ਜਿਹੜਾ ਮਾਲਕ ਹੈ ਡੈਨਾ ਵਾਈਟ, ਉਹਨੇ ਉਹਨੂੰ ਦੇਖਿਆ ਤੇ ਦੋ ਹਜ਼ਾਰ ਬਾਈ ਦੇ ਵਿੱਚ ਵਰਲਡ ਲੈਵਲ ਦੇ ਉੱਪਰ ਰਿਕੋਗਨਾਈਜ਼ ਕਰਕੇ ਇਹਨੂੰ ਸ਼ੁਰੂ ਸ਼ੁਰੂ ਕਰਵਾ ਦਿੱਤਾ ਗਿਆ। ਲੀਗਲ ਗੇਮ ਹੈ, ਕੋਈ ਇਹ ਨਹੀਂ ਹੈਗਾ ਵੀ ਲੜਾਈ ਨਹੀਂ ਹੈਗੀ, ਸਪੋਰਟਸ ਦੇ ਤੌਰ ਤੇ ਵਰਤੀ ਜਾਂਦੀ ਹੈ। ਇਸੇ ਲਈ ਅਰਬ ਕੰਟਰੀਆਂ ਦੇ ਵਿੱਚ ਹੋ ਰਹੀ ਹੈ। ਅਗਰ ਅਰਬ ਕੰਟਰੀ ਉਸੇ ਗੇਮ ਨੂੰ ਪ੍ਰਮਾਣਤਾ ਦਿੰਦੀ ਹੈ ਜਿਹੜੀ ਲੀਗਲ ਹੈ। ਸੋ ਮੈਂ ਪਹਿਲਾ ਭਾਰਤੀ, ਪਹਿਲਾ ਪੰਜਾਬੀ ਤੇ ਪਹਿਲਾ ਸਿੱਖ ਹਾਂ ਜਿਹੜਾ ਪਾਵਰ ਸਲੈਬ ਦੇ ਵਿੱਚ ਗਿਆ, ਸਿਲੈਕਟ ਹੋਇਆ ਤੇ ਉੱਥੇ ਆਪਣੀ ਜਿੱਤ ਦਰਜ ਕਰਕੇ ਭਾਰਤ ਦੇ ਰਾਹ ਖੋਲ੍ਹੇ। ਸੋ ਮੈਂ ਬਾਬਾ ਜੀ ਤੁਹਾਡਾ ਆਸ਼ੀਰਵਾਦ ਤੇ ਸਾਰਿਆਂ ਦਾ ਤੁਹਾਡਾ ਆਸ਼ੀਰਵਾਦ ਚਾਹੁੰਦਾ ਕਿ ਜਿਹੜੀ ਬੈਲਟ ਦੀ ਲੜਾਈ ਹੈ ਵਰਲਡ ਚੈਂਪੀਅਨ ਦੀ, ਇਸ ਵਾਰ ਵੀ ਮੈਂ ਚੌਥਾ ਵਰਲਡ ਚੈਂਪੀਅਨ ਛੇਤੀ ਬਣ ਕੇ ਤੁਹਾਡੇ ਕੋਲ ਆਸ਼ੀਰਵਾਦ ਲੈਵਾਂ। ਤੇ ਬਾਕੀ ਸਾਡੀ ਬੇਟੀ ਅ, ਜੈਸਮੀਨ ਨੂੰ ਬਹੁਤ ਬਹੁਤ ਵਧਾਈਆਂ ਨੇ, ਕਿਉਂਕਿ ਜਿਹੜੀਆਂ ਯੂਥ ਗੇਮਸ ਖੇਡਦੀ ਹੈ, ਉਹਦੇ ਵਿੱਚ ਜੂ ਜਿਟਸੂ ਦੇ ਵਿੱਚ ਮੇਰੀ ਸਿਲੈਕਸ਼ਨ ਵੀ ਹੋਈ ਸੀ ਅੱਗੇ ਸੀਨੀਅਰ ਦੇ ਵਿੱਚ, ਤੇ ਸਾਡੇ ਸਕੂਲ ਦੇ ਇੱਕ ਬੱਚੇ ਦੀ ਵੀ ਸਿਲੈਕਸ਼ਨ ਹੋਈ ਸੀ, ਬਟ ਉਹਦੇ ਜਬਾੜੇ ਦਾ ਫ੍ਰੈਕਚਰ ਹੋ ਗਿਆ ਤਾਂ ਉਹ ਐਮ ਐਮ ਏ ਫਾਈਟ ਦੇ ਵਿੱਚ ਜਾਣਾ ਸੀ ਯੂਥ ਗੇਮਸ ਦੇ ਵਿੱਚ, ਉਹਦਾ ਜਬਾੜਾ ਫ੍ਰੈਕਚਰ ਹੋ ਗਿਆ। ਮਨਜੋਤ ਸਿੰਘ ਨਾਮ ਆ ਉਹਦਾ, ਦੁੱਚੀ ਮਾਜਰੇ ਦਾ, ਤੇ ਉਹਦੇ ਦੋ ਪਲੇਟਾਂ ਪਈਆਂ ਨੇ, ਥੋੜ੍ਹਾ ਉਹ ਢਿੱਲਾ ਲੈ ਕੇ ਚੱਲ ਗਿਆ ਸੀ ਗੇਮ ਨੂੰ।
ਤੇ ਉਹ ਵੀ ਸਿਲੈਕਟ ਹੋਇਆ ਸੀ। ਤੇ ਬੇਟੀ ਨੂੰ ਬਹੁਤ ਸ਼ੁਭਕਾਮਨਾਵਾਂ। ਇਹ ਰਾਹ ਪੱਧਰਾ ਹੈ ਜੀ, ਇਹ ਬੇਟੀ ਅੱਗੇ ਓਲੰਪਿਕ ਪੱਕਾ ਜਾਊਗੀ। ਸਾਡੀਆਂ ਉਮੀਦਾਂ ਨਹੀਂ, ਇਹ ਸਾਡਾ ਵਿਸ਼ਵਾਸ ਹੈ, ਇਹ ਓਲੰਪਿਕ ਜਾਊਗੀ ਤੇ ਓਲੰਪਿਕ ਤੋਂ ਸਾਨੂੰ ਮੈਡਲ ਲੈ ਕੇ ਆਊਗੀ, ਕਿਉਂਕਿ ਬੱਚੇ ਨੂੰ ਦੇਖ ਕੇ ਹੀ ਇੱਕ ਵਾਰ ਪਤਾ ਲੱਗ ਜਾਂਦਾ। ਹੁਣ ਅਸੀਂ ਵੀ ਕਾਫੀ, ਮੈਨੂੰ ਮੇਰੀ thirty two years old age ਹੋ ਗਈ ਤੇ ਮੈਂ ਬਾਈ ਸਾਲ ਤੋਂ ਗੇਮਸ ਦੇ ਵਿੱਚ ਹਾਂ, ਤੇ ਬੱਚੀ ਪੱਕਾ ਲੈ ਕੇ ਆਊਗੀ, ਕਿਉਂਕਿ ਉਹਨਾਂ ਦੇ ਫਾਦਰ ਸਾਹਿਬ ਦੀ ਪੂਰੀ ਸਪੋਰਟ ਹੈ ਤੇ ਸਾਡੀ ਸਾਰਿਆਂ ਦੀ ਸਪੋਰਟ ਹੈ। ਜਿੱਥੇ ਵੀ ਉਹਨੂੰ ਜਿੱਦਾਂ ਦੀ ਵੀ ਹੈਲਪ ਚਾਹੀਦੀ ਹੋਊਗੀ, ਅਸੀਂ ਇਹਦੇ ਨਾਲ ਹੈ ਜੀ। ਤੇ ਇੰਨੀਆਂ ਗੱਲਾਂ ਕਹੂੰਗਾ ਤੇ ਆਸ਼ੀਰਵਾਦ ਸਾਰਾ ਆਪਣਾ ਰੱਖਿਓ ਤੇ ਵਿਸ਼ਵਾਸ ਰੱਖਿਓ ਕਿ ਅਸੀਂ ਕਰਕੇ ਆਵਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।